Daily Post Punjabi ਤੇ ਤੁਹਾਡਾ ਸਵਾਗਤ ਹੈ ਤੇ ਮੈਂ ਗਗਨ ਸ਼ੁਕਲਾ। ਇਸ ਵੇਲੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ ਤੇ ਚੰਡੀਗੜ੍ਹ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਦਿਖਾਉਣਾ ਤੁਹਾਨੂੰ। ਅੱਜ ਇੱਥੇ ਆਉਣ ਦਾ ਤੇ ਤੁਹਾਡੇ ਨਾਲ ਰਾਬਤਾ ਕਰਨ ਦਾ ਇੱਕ ਖਾਸ ਮਕਸਦ ਹੈ। ਜਦੋਂ ਚੰਡੀਗੜ੍ਹ ਦੇ ਵਿੱਚ ਪੰਜਾਬ ਤੋਂ ਤੁਸੀਂ ਮੋਹਾਲੀ ਤੋਂ ਐਂਟਰ ਕਰਦੇ ਹੋ ਤਾਂ ਤੁਹਾਨੂੰ Chandigarh Police ਸਵਾਗਤ ਕਰਦੀ ਆ। Chandigarh Police ਸਵਾਗਤ ਕਰਦੀ ਆ ਤਾਂ ਬੇਹੱਦ ਸਖਤੀ ਦੇ ਨਾਲ ਪੰਜਾਬ ਅਤੇ ਹਰਿਆਣਾ ਦੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾਂਦੀ ਆ, ਕਿਉਂਕਿ ਪੰਜਾਬ ਤੋਂ ਜਾਂ ਹਿਮਾਚਲ ਤੋਂ ਜਿਹੜੀਆਂ ਗੱਡੀਆਂ ਥਰੂ ਪੰਜਾਬ ਆਉਂਦੀਆਂ ਤਾਂ ਸਖਤੀ ਦੇ ਨਾਲ ਉਹਨਾਂ ਦੀ ਚੈਕਿੰਗ ਹੁੰਦੀ ਆ। ਹੁਣ ਚੰਡੀਗੜ੍ਹ ਦੇ ਨਵੇਂ ਡੀਜੀਪੀ ਵੱਲੋਂ ਟ੍ਰੈਫਿਕ ਦੇ ਨਵੇਂ ਨਿਯਮ ਜਿਹੜੇ ਨੇ, ਨਵੇਂ ਆਦੇਸ਼ ਨੇ, ਉਹ ਸੁਣਾ ਦਿੱਤੇ ਗਏ ਨੇ। ਤਾਂ ਬਿਲਕੁਲ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਨਾਲ ਗੱਲਬਾਤ ਕਰਦੇ ਹਾਂ। ਚੰਡੀਗੜ੍ਹ ਦੇ ਡੀਜੀਪੀ ਸਾਗਰਪ੍ਰੀਤ ਹੁੱਡਾ ਵੱਲੋਂ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੂੰ ਇਹ ਸਖਤ ਆਦੇਸ਼ ਦਿੱਤੇ ਗਏ ਨੇ ਕਿ ਹੁਣ ਕੋਈ ਵੀ ਜਿਹੜਾ ਚੰਡੀਗੜ੍ਹ ਪੁਲਿਸ ਦਾ ਜਵਾਨ ਆ, ਉਹ ਸੜਕ ਦੇ ਵਿੱਚ ਖੜ ਕੇ ਗੱਡੀ ਨੂੰ ਨਹੀਂ ਰੋਕੂਗਾ। ਅਮੂਮਨ ਤੁਹਾਨੂੰ ਰੋਕ ਕੇ ਤੁਹਾਡੀ ਚੈਕਿੰਗ ਹੁੰਦੀ ਹੈ ਤਾਂ ਉਸ ਤੋਂ ਬਾਅਦ chalan ਹੁੰਦੇ ਨੇ। ਅਗਰ chalan ਪਿਛਲੇ 2 ਸਾਲਾਂ ਦਾ ਜ਼ਿਕਰ ਕਰਿਆ ਜਾਵੇ ਤਾਂ 2 ਸਾਲਾਂ ਨੇ ਪੂਰੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਵੱਡੀ ਤਾਦਾਦ ਦੇ ਵਿੱਚ Chandigarh Police ਵੱਲੋਂ ਜਿਹੜੇ ਨੇ chalan ਉਹ ਅਮਲ ਦੇ ਵਿੱਚ ਲਿਆਂਦੇ ਗਏ, ਲੱਖਾਂ ਰੁਪਏ ਦੇ chalan ਕੀਤੇ ਗਏ। ਤਾਂ ਸਭ ਤੋਂ ਪਹਿਲਾ ਆਦੇਸ਼ ਚੰਡੀਗੜ੍ਹ ਦੇ ਡੀਜੀਪੀ ਦਾ ਇਹ ਹੈ ਕਿ ਟ੍ਰੈਫਿਕ ਪੁਲਿਸ ਸੜਕ ਦੇ ਵਿਚਾਲੇ ਖੜ ਕੇ ਕਿਸੇ ਗੱਡੀ ਔਰ ਵਾਹਨ ਨੂੰ ਉਹ ਰੋਕੂਗਾ ਨਹੀਂ। ਅਗਲਾ ਹੁਕਮ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਹਰਿਆਣਾ ਤੋਂ ਪੰਜਾਬ ਨੰਬਰ ਦੀਆਂ ਆ ਰਹੀਆਂ ਗੱਡੀਆਂ ਨੂੰ ਖਾਸ ਤੌਰ ਤੇ ਟਾਰਗੇਟ ਨਹੀਂ ਕੀਤਾ ਜਾਊਗਾ। ਹੁਣ ਹਰਿਆਣਾ ਤੇ ਪੰਜਾਬ ਦੀ ਨੰਬਰ ਦੀਆਂ ਜਿਹੜੀਆਂ ਗੱਡੀਆਂ ਨੇ, ਉਹ ਚੰਡੀਗੜ੍ਹ ਦੇ ਵਿੱਚ ਖਾਸ ਤੌਰ ਤੇ ਟਾਰਗੇਟ ਨਹੀਂ ਹੋਣਗੀਆਂ। ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਇੱਥੇ ਅਮੂਮਨ ਪੁਲਿਸ ਹੁੰਦੀ ਅੱਜ ਹੈ ਨਹੀਂ। ਤਾਂ ਬਿਲਕੁਲ ਟ੍ਰੈਫਿਕ ਪੁਆਇੰਟ ਪਰ ਜਵਾਨ ਟ੍ਰੈਫਿਕ ਕੰਟਰੋਲ ਕਰਦੇ ਹੋਏ ਨਜ਼ਰ ਆਉਣਗੇ। ਜਿਹੜੇ ਟ੍ਰੈਫਿਕ ਪੁਲਿਸ ਦੇ ਜਵਾਨ ਹੋਣਗੇ, ਉਹ ਸਿਰਫ ਟ੍ਰੈਫਿਕ ਨੂੰ ਕੰਟਰੋਲ ਕਰਨਗੇ। ਔਰ ਜਿਹੜੀ ਰਹੀ ਗੱਲ ਚਲਾਨਾਂ ਦੀ, ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ chalan ਸੀਸੀਟੀਵੀ, ਬਿਲਕੁਲ ਡਿਜੀਟਲ ਸਿਸਟਮ ਦੇ ਨਾਲ ਕੱਟੇ ਜਾਣਗੇ। ਤਾਂ ਬਿਲਕੁਲ ਹੁਣ ਸੀਸੀਟੀਵੀ ਤੇ ਡਿਜੀਟਲ ਸਿਸਟਮ ਦੇ ਨਾਲ ਜਿਹੜੇ chalan ਨੇ ਉਹ ਕੱਟੇ ਜਾਣਗੇ ਤੇ ਜਿਹੜੇ ਟ੍ਰੈਫਿਕ ਪੁਲਿਸ ਵਾਲੇ ਹੋਣਗੇ, ਉਹ ਸਿਰਫ ਔਰ ਸਿਰਫ ਟ੍ਰੈਫਿਕ ਨੂੰ ਮੋਨੀਟਰ ਕਰਨਗੇ। ਤਾਂ ਬਿਲਕੁਲ ਤਾਂ ਇਹ ਵੀ ਨਹੀਂ ਇੱਥੇ ਅਗਰ ਕੋਈ ਜਵਾਨ ਇਹਨਾਂ ਹੁਕਮਾਂ ਦੀ ਉਲੰਘਣਾ ਕਰਦਾ ਤਾਂ ਉਹਦੇ ਤੇ ਕਾਰਵਾਈ ਵੀ ਹੋ ਸਕਦੀ ਹੈ। ਤਾਂ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਡੀਜੀਪੀ ਸਾਗਰਪ੍ਰੀਤ ਹੁੱਡਾ ਦੇ ਆਦੇਸ਼ ਨੇ ਇਹ। ਜੇ ਗੱਲ ਕੀਤੀ ਜਾਵੇ ਤਾਂ ਇਹ ਪੁਲਿਸ ਦੀ ਛਵੀ ਸੁਧਾਰਨ ਲਈ ਕੀਤੇ ਗਏ ਨੇ ਤਾਂ ਕਿ ਜਨਤਾ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਬਹੁਤ ਅਹਿਮ ਖਬਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕੀਤੀ ਆ। ਬਿਲਕੁਲ ਚੰਡੀਗੜ੍ਹ ਐਂਟਰੀ ਤੇ ਮੌਜੂਦ ਆ। ਤਾਂ ਹੁਣ ਪੰਜਾਬ ਅਤੇ ਹਰਿਆਣਾ ਦੀਆਂ ਗੱਡੀਆਂ ਖਾਸ ਤੌਰ ਤੇ ਟਾਰਗੇਟ ਨਹੀਂ ਹੋਣਗੀਆਂ। ਕੋਈ ਵੀ Chandigarh Police ਦਾ ਜਵਾਨ ਸੜਕ ਦੇ ਗੱਭੇ ਖੜੇ ਹੋ ਕੇ ਗੱਡੀ ਨੂੰ ਨਹੀਂ ਰੋਕ ਸਕੇਗਾ। ਤੇ ਰਹੀ ਗੱਲ chalan ਦੀ, ਤਾਂ chalan ਹੁਣ ਡਿਜੀਟਲ ਤਰੀਕੇ ਦੇ ਨਾਲ ਸੀਸੀਟੀਵੀ ਕੈਮਰਿਆਂ ਦੇ ਨਾਲ ਹੀ ਹੋਣਗੇ। ਤਾਂ ਇਹ Chandigarh Police ਦੀ ਛਵੀ ਸੁਧਾਰਨ ਅਤੇ ਜਨਤਾ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ, ਉਸੇ ਚੱਲਦੇ ਹੋਏ ਡੀਜੀਪੀ ਵੱਲੋਂ ਚੰਡੀਗੜ੍ਹ ਦੇ ਇਹ ਹੁਕਮ ਜਿਹੜੇ ਨੇ ਉਹ ਦਿੱਤੇ ਗਏ ਨੇ। ਕੈਮਰਾ ਪਰਸਨ ਦਲੇਰ ਤੇ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.